ਓਹੋ ਪਵਨ, ਗੰਢਿਆਂ ਦੇ ਉੱਤੇ ਆ ਪੱਤੀ ਕਿਉਂ ਪਾਉਣ ਲੱਗ ਗਈ?
ਹਾਂਜੀ, ਅੱਜ ਇੱਕ ਇਹੋ ਜਿਹੀ ਚੀਜ਼ ਬਣਾਵਾਂਗੇ ਜਿਹਦੇ ਹਜ਼ਾਰਾਂ ਫਾਇਦੇ ਆ ਤੇ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ।
ਓਹੋ, ਪੱਤੀ ਤੇ ਗੰਢਿਆਂ ਦਾ ਕੀ ਮੇਲ?
ਬਹੁਤ ਵੱਡਾ ਮੇਲ ਹੈ ਦੋਸਤੋ, ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ ਤੇ ਤੁਹਾਨੂੰ ਦੱਸਦੇ ਹਾਂ ਵੀ ਅੱਜ ਆਪਾਂ ਕਿਹੜੀ ਇੱਕ ਡਿਫਰੈਂਟ ਜਿਹੀ ਚੀਜ਼ ਬਣਾਉਣ ਲੱਗੇ ਹਾਂ। ਹਾਂਜੀ ਦੋਸਤੋ, ਇਸ ਚੀਜ਼ ਤੋਂ ਆ ਬਹੁਤ ਹੀ ਗੁਣਕਾਰੀ ਤੇ ਪਿਆਰੀ ਜਿਹੀ ਚੀਜ਼ ਬਣ ਕੇ ਤਿਆਰ ਹੋਈ ਹੈ, ਜਿਹੜੀ ਆਪਾਂ ਅਸੀਂ ਵੀ ਆਪਦੇ ਘਰੇ ਡੇਲੀ ਰੂਟੀਨ ਦੇ ਵਿੱਚ ਵਰਤਦੇ ਹਾਂ ਤੇ ਤੁਸੀਂ ਵੀ ਇਸ ਚੀਜ਼ ਨੂੰ ਕਿਵੇਂ ਬਣਾਉਣਾ ਹੈ ਉਹਦੇ ਲਈ ਪੂਰੀ ਵੀਡੀਓ ਆ ਜਿਹੜੀ ਜ਼ਰੂਰ ਦੇਖੋ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੂੰ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਜੀ। ਸਭ ਤੋਂ ਪਹਿਲਾਂ ਨਾਂ ਜੀ ਦਵਿੰਦਰ ਮਠਾਰੂ, ਇਹ ਨੇ ਜੀ ਹਨੂਮਾਨਗੜ੍ਹ ਰਾਜਸਥਾਨ ਤੋਂ। ਉਸ ਤੋਂ ਬਾਅਦ ਨੇ ਜੀ ਰਮੇਸ਼, ਇਹ ਨੇ ਜੀ ਸਰਦੂਲ ਸ਼ਹਿਰ ਰਾਜਸਥਾਨ ਤੋਂ। ਫਿਰ ਨੇ ਜੀ ਪ੍ਰਿਆ ਕਵਾਸਰਾ, ਇਹ ਨੇ ਜੀ ਸੰਗਰੀਆ ਹਨੂਮਾਨਗੜ੍ਹ ਤੋਂ। ਦਿਲਪ੍ਰੀਤ ਕੌਰ ਚੰਡੀਗੜ੍ਹ ਤੋਂ, ਸੁਰਜੀਤ ਸਿੰਘ ਫਗਵਾੜਾ ਤੋਂ।
ਸੋ ਦੋਸਤੋ, ਅਗਲੀ ਵੀਡੀਓ 'ਚ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਲੈ ਲਈ ਆ ਦੋਸਤੋ, ਤੁਸੀਂ ਕੋਈ ਵੀ ਕੜਾਹੀ ਲੈ ਲੈਣੀ ਹੈ, ਭਾਵੇਂ ਤੁਸੀਂ ਲੋਹੇ ਦੀ ਕੜਾਹੀ ਲੈ ਲਓ, ਤੇ ਉਹਦੇ ਵਿੱਚ ਆਪਾਂ ਪਾਵਾਂਗੇ ਜੀ ਸਰੋਂ ਦਾ ਤੇਲ। ਜੀ ਸਰੋਂ ਦੇ ਤੇਲ ਦੇ ਵਿੱਚ ਦੋਸਤੋ ਆਪਾਂ ਇਹੋ ਜਿਹੀਆਂ ਚੀਜ਼ਾਂ ਪਾਵਾਂਗੇ ਜਿਹੜੀ ਇਹੋ ਜਿਹੀ ਚੀਜ਼ ਬਣ ਕੇ ਤਿਆਰ ਹੋ ਜਾਣੀ ਹੈ ਜਿਹੜੀ ਤੁਸੀਂ ਆਪਦੇ ਸਾਰੇ ਪਰਿਵਾਰ ਹੈ ਵਰਤ ਸਕਦੇ ਹੋ।
ਠੀਕ।
ਹਾਂਜੀ, ਤੇ ਬਿਲਕੁਲ ਨੈਚੁਰਲ ਚੀਜ਼ਾਂ ਹੋਣਗੀਆਂ ਸਾਰੀਆਂ ਤੇ ਆਪਣੇ ਆਮ ਹੀ ਘਰ ਦੇ ਵਿੱਚ ਮਿਲ ਜਾਂਦੀਆਂ।
ਠੀਕ। ਠੀਕ।
ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਐਲੋਵੀਰਾ।
ਠੀਕ।
ਹਾਂਜੀ, ਇਹਦਾ ਕੰਡੇ ਜੇ ਹੁੰਦੇ ਆ ਇਹਨਾਂ ਨੂੰ ਆਪਾਂ ਲਾਹ ਦਾਂਗੇ ਤੇ ਫਿਰ ਇਸ ਦੂਜੇ ਪਾਰਟ ਦੇ ਆਪਾਂ ਪੀਸ ਕਰ ਲਾਂਗੇ।
ਹੂੰ ਹੂੰ।
ਤੇ ਇਹ ਦੋਸਤੋ ਆਪਾਂ ਬਣਾ ਰਹੇ ਹਾਂ ਹੇਅਰ ਆਇਲ।
ਅੱਛਾ, ਹੇਅਰ ਆਇਲ ਬਣਾ ਰਹੇ ਐਲੋਵੇਰਾ ਦਾ।
ਹਾਂਜੀ, ਬਿਲਕੁਲ ਨੈਚੁਰਲ। ਇਹਦੇ 'ਚ ਆਪਾਂ ਕੱਲਾ ਐਲੋਵੀਰਾ ਹੀ ਨਹੀਂ ਪਾਵਾਂਗੇ, ਇਹਦੇ 'ਚ ਆਪਾਂ ਹੋਰ ਵੀ ਚੀਜ਼ਾਂ ਪਾਵਾਂਗੇ ਜਿਹਦੇ ਨਾਲ ਆਪਣੇ ਵਾਲਾਂ ਦੀ ਗਰੋਥ ਵੀ ਹੋਊਗੀ, ਵਾਲ ਸ਼ਾਈਨ ਵੀ ਕਰਨਗੇ ਤੇ ਵਾਲਾਂ ਦੇ ਵਿੱਚ ਕੋਈ ਡੈਂਡਰਫ ਵਗੈਰਾ ਵੀ ਨਹੀਂ ਹੋਊਗਾ।
ਠੀਕ।
ਹਾਂਜੀ, ਤੇ ਆਪਾਂ ਤੇਲ ਨੂੰ ਜਿਹੜਾ ਕਿ ਦੋਸਤੋ ਪਹਿਲਾਂ ਤੁਸੀਂ ਥੋੜਾ ਜਿਹਾ ਗਰਮ ਕਰ ਜਦੋਂ ਹੋ ਜਾਊਗਾ ਉਦੋਂ ਹੀ ਤੁਸੀਂ ਇਹਦੇ ਵਿੱਚ ਐਲੋਵੀਰਾ ਪਾ ਦੇਣਾ।
ਠੀਕ। ਠੀਕ।
ਹਾਂਜੀ, ਤੇ ਐਲੋਵੀਰਾ ਦੇ ਆਪਾਂ ਛੋਟੇ ਛੋਟੇ ਪੀਸ ਕੱਟ ਲਏ ਸੀ ਤੇ ਤੁਸੀਂ ਜਿਹੜਾ ਕਿ ਬਿਲਕੁਲ ਨੈਚੁਰਲ ਐਲੋਵੀਰਾ ਜਿਹੜਾ ਹੁੰਦਾ ਉਹੀ ਯੂਜ਼ ਕਰਨਾ। ਤੇ ਇਹਦੇ ਵਿੱਚ ਆਪਾਂ ਥੋੜਾ ਟਾਈਮ ਐਲੋਵੀਰਾ ਨੂੰ ਪਕਾਵਾਂਗੇ, ਜਦੋਂ ਇਹ ਰਿੱਝਣਾ ਸਟਾਰਟ ਹੋ ਜਾਊਗਾ ਫਿਰ ਆਪਾਂ ਇਹਦੇ ਵਿੱਚ ਹੋਰ ਚੀਜ਼ਾਂ ਪਾਵਾਂਗੇ।
ਠੀਕ। ਹਾਂਜੀ।
ਹਾਂਜੀ, ਐਲੋਵੀਰਾ ਜਿਹੜਾ ਕਿ ਆਪਣਾ ਰਿੱਝਣਾ ਸਟਾਰਟ ਹੋ ਗਿਆ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਪਿਆਜ਼ ਪਾਵਾਂਗੇ ਤੇ ਤਿੰਨ ਚਾਰ ਕਲੀਆਂ ਜਿਹੜੀਆਂ ਆਪਾਂ ਲਸਣ ਦੀਆਂ ਪਾਵਾਂਗੇ।
ਠੀਕ।
ਹਾਂਜੀ, ਇਹਨੂੰ ਵੀ ਆਪਾਂ ਇਹਦੇ ਵਿੱਚ ਪਕਾ ਲਾਂਗੇ ਦੋਸਤੋ। ਤੇ ਹੁਣ ਆਪਾਂ ਇਹਦੇ ਵਿੱਚ ਨਾਲ ਹੀ ਪਾ ਦਾਂਗੇ ਜੀ ਕੜੀ ਪੱਤਾ। ਕੜੀ ਪੱਤਾ ਵੀ ਆਪਣੇ ਵਾਲਾਂ ਦੀ ਗਰੋਥ ਵਾਸਤੇ ਬਹੁਤ ਵਧੀਆ ਹੁੰਦਾ। ਸਭ ਤੋਂ ਪਹਿਲੀ ਗੱਲ ਦੋਸਤੋ ਇਹ ਹੈ ਕਿ ਜਦੋਂ ਆਪਣੇ ਵਾਲ ਝੜਨੇ ਜਿਹੜੇ ਬੰਦ ਹੋ ਜਾਣਗੇ ਤੇ ਗਰੋਥ ਤਾਂ ਆਪੇ ਹੀ ਸ਼ੁਰੂ ਹੋ ਜਾਊਗੀ। ਤੇ ਹਾਂਜੀ, ਤੇ ਕੜੀ ਪੱਤਾ ਵੀ ਆਪਾਂ ਇਹਦੇ ਦਸ ਬਾਰਾਂ ਪੱਤੇ ਆ ਕੜੀ ਪੱਤੇ ਦੇ ਪਾ ਦੇਣੇ ਆ।
ਬਿਲਕੁਲ। ਠੀਕ।
ਤੇ ਤੁਸੀਂ ਨਿੰਮ ਦੇ ਪੱਤੇ ਵੀ ਪਾ ਸਕਦੇ ਹੋ। ਵੈਸੇ ਇਹ ਆਇਲ ਆ ਜਿਹੜਾ ਕਿ ਆਪਣੇ ਸਾਰੇ ਫਾਇਦੇ ਕਰਦਾ ਵਾਲਾਂ ਵਾਸਤੇ।
ਠੀਕ।
ਹਾਂਜੀ, ਪਰ ਇਸ ਤੇਲ ਨੂੰ ਜੇ ਆਪਾਂ ਰੈਗੂਲਰ ਲੰਮੇ ਸਮੇਂ ਤੱਕ ਵਰਤਾਂਗੇ ਤਾਂ ਹੀ ਜਿਹੜੇ ਕਿ ਇਹਦੇ ਫਾਇਦੇ ਹੋਣਗੇ। ਘੱਟੋ ਘੱਟ ਆਪਾਂ ਨੂੰ ਮਹੀਨਾ ਦੋ ਮਹੀਨੇ ਲਗਾਤਾਰ ਵਰਤਣਾ ਪਊਗਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲੌਂਗ।
ਠੀਕ।
ਤੁਸੀਂ ਚਾਰ ਪੰਜ ਲੌਂਗ ਦੋਸਤੋ ਇਹਦੇ ਵਿੱਚ ਪਾ ਦੇਣੀ ਆ।
ਠੀਕ।
ਹਾਂਜੀ, ਵੈਸੇ ਦੋਸਤੋ ਜਿੰਨੀਆਂ ਵੀ ਆਪਾਂ ਚੀਜ਼ਾਂ ਪਾਈਏ ਨਾ ਇਸ ਤੇਲ ਦੇ ਵਿੱਚ ਉਨੀਆਂ ਹੀ ਥੋੜੀਆਂ, ਕਿਉਂਕਿ ਇਸ ਤੇਲ ਦੇ ਵਿੱਚ ਜਿੰਨੀਆਂ ਆਪਾਂ ਚੀਜ਼ਾਂ ਪਾਵਾਂਗੇ ਓਨੇ ਜਿਹੜਾ ਕਿ ਜ਼ਿਆਦਾ ਵਧੀਆ ਤੇਲ ਬਣ ਕੇ ਤਿਆਰ ਹੋ ਜਾਊਗਾ।
ਠੀਕ ਆ।
ਇਹਦੇ ਵਿੱਚ ਆਪਾਂ ਇੱਕ ਚਮਚ ਕਲੌਂਜੀ ਦਾ ਵੀ ਪਾ ਦਾਂਗੇ।
ਠੀਕ ਆ।
ਤੇ ਜਿਹੜੇ ਇਹ ਤੇਲ ਪਹਿਲਾਂ ਤੋਂ ਹੀ ਵਰਤ ਰਹੇ ਆ ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਜਿਨ੍ਹਾਂ ਨੇ ਇਹ ਤੇਲ ਹਜੇ ਤੱਕ ਨਹੀਂ ਵਰਤਿਆ ਉਹ ਜ਼ਰੂਰ ਬਣਾ ਕੇ ਵਰਤਿਓ, ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਵੀ ਜਿਹੜੇ ਵਾਲ ਆਪਣੇ ਝੜਨੇ ਉਹ ਬਹੁਤ ਹੀ ਹਟ ਜਾਂਦੇ ਆ, ਮਤਲਬ ਕਿ ਖਤਮ ਹੀ ਹੋ ਜਾਂਦੇ ਆ, ਨਵੀਂ ਗਰੋਥ ਹੋਣ ਲੱਗ ਜਾਂਦੀ ਆ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਹੀ ਜਿਹੜਾ ਕਿ ਤਿੰਨ ਚਾਰ ਮਿੰਟ ਹੋਰ ਪਕਾਵਾਂਗੇ। ਜਦੋਂ ਇਹਨਾਂ ਸਾਰਿਆਂ ਦਾ ਕਲਰ ਆ ਚੇਂਜ ਹੋ ਜਾਊਗਾ ਤੇ ਉਦੋਂ ਆਪਣਾ ਜਿਹੜਾ ਕਿ ਇਹ ਤੇਲ ਬਣ ਕੇ ਤਿਆਰ ਹੋ ਜਾਊ।
ਹਾਂਜੀ।
ਹਾਂਜੀ, ਹੁਣ ਸਾਰੀਆਂ ਚੀਜ਼ਾਂ ਇਹਦੇ ਵਿੱਚ ਚੰਗੀ ਤਰ੍ਹਾਂ ਰਿੱਝ ਚੁੱਕੀਆਂ ਤੇ ਜਿਹੜਾ ਇਹਨਾਂ ਦਾ ਸਾਰਾ ਮਤਲਬ ਕਿ ਅਸਰ ਸੀਗਾ ਉਹ ਆਪਣੇ ਤੇਲ ਦੇ ਵਿੱਚ ਜਾ ਵੜਿਆ। ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਦੋਸਤੋ ਬੰਦ।
ਠੀਕ ਆ।
ਤੇ ਪਹਿਲਾਂ ਵੀ ਆਪਾਂ ਇੱਕ ਤੇਲ ਬਣਾਇਆ ਸੀਗਾ ਤੇ ਉਹ ਸ਼ੀਸ਼ੀ ਆਪਣੀ ਹੈ ਜਿਹੜੀ ਖਾਲੀ ਹੋ ਚੁੱਕੀ ਸੀ, ਤੇ ਪਰ ਆਹ ਥੋੜੀਆਂ ਹੀ ਆਪਾਂ ਹੋਰ ਚੀਜ਼ਾਂ ਪਾ ਕੇ ਜਿਹੜਾ ਕਿ ਬਣਾਇਆ ਹੈਗਾ। ਤੇ ਹੁਣ ਫੇਰ ਆਪਾਂ ਇਹਨੂੰ ਕੱਚ ਦੀ ਸ਼ੀਸ਼ੀ ਭਰ ਕੇ ਰੱਖ ਲਾਂਗੇ, ਤੇ ਜਦੋਂ ਇਹ ਥੋੜਾ ਜਿਹਾ ਠੰਡਾ ਹੋਊਗਾ ਦੋਸਤੋ ਉਦੋਂ ਤੁਸੀਂ ਇਹਨੂੰ ਕੱਚ ਦੀ ਸ਼ੀਸ਼ੀ ਵਿੱਚ ਹੀ ਪਾ ਕੇ ਰੱਖਿਓ।
ਠੀਕ ਆ।
ਹਾਂਜੀ, ਆਪਣਾ ਤੇਲ ਆ ਜਿਹੜਾ ਇੱਧਰ ਬਣ ਕੇ ਹੋ ਗਿਆ ਤਿਆਰ ਤੇ ਥੋੜਾ ਜਿਹਾ ਜਿਹੜਾ ਕਿ ਠੰਡਾ ਵੀ ਹੋ ਗਿਆ ਸੀ, ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਆ ਤੇ ਇੱਕ ਜਾਰ ਦੇ ਵਿੱਚ ਭਰ ਕੇ ਰੱਖ ਲੈਂਦੇ ਆ। ਤੇ ਦੋਸਤੋ ਤੁਸੀਂ ਜਦੋਂ ਵੀ ਜਿਹੜਾ ਕਿ ਵਾਲ ਧੋਣੇ ਆ, ਤੁਸੀਂ ਦੋ ਘੰਟੇ ਪਹਿਲਾਂ ਜਿਹੜਾ ਕਿ ਇਹਦੀ ਮਸਾਜ ਕਰ ਲਓ, ਤੇ ਤੁਹਾਡੇ ਜੇ ਵਾਲ ਜ਼ਿਆਦਾ ਝੜਦੇ ਆ ਤੇ ਤੁਸੀਂ ਆਹ ਵਾਲਾ ਤੇਲ ਜ਼ਰੂਰ ਬਣਾ ਕੇ ਦੇਖੋ ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ।
ਠੀਕ ਆ।
ਤੇ ਬਾਕੀ ਕੋਈ ਵੀ ਆਪਾਂ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ, ਸਾਰੀਆਂ ਨੈਚੁਰਲ ਚੀਜ਼ਾਂ ਪਾਈਆਂ ਹੋਈਆਂ। ਤੇ ਜੇ ਤੁਸੀਂ ਸਰ੍ਹੋਂ ਦਾ ਤੇਲ ਇਕੱਲਾ ਹੀ ਲਾਉਂਦੇ ਹੋ ਨਾ ਤੇ ਉਹਦੇ ਤੋਂ ਚੰਗਾ ਤਾਂ ਤੁਸੀਂ ਆਹ ਸਾਰੀਆਂ ਚੀਜ਼ਾਂ ਪਾ ਕੇ ਇਹ ਤੇਲ ਆ ਜਿਹੜਾ ਜ਼ਰੂਰ ਬਣਾਓ।
ਤੇ ਦੋਸਤੋ ਇਹ ਚੀਜ਼ਾਂ ਤੁਹਾਨੂੰ ਮਤਲਬ ਕਿ ਕਿਸੇ ਕੰਪਨੀ ਦੇ ਬ੍ਰਾਂਡ 'ਚ ਨਹੀਂ ਮਿਲਣੀਆਂ, ਉਹਨਾਂ 'ਚ ਤਾਂ ਫਲੇਵਰਡ ਹੀ ਹੁੰਦਾ ਸਾਰਾ ਕੁਝ।
ਹਾਂਜੀ ਹਾਂਜੀ ਦੋਸਤੋ, ਇਹ ਆਪਣਾ ਬਿਲਕੁਲ ਪਿਓਰ ਹੈ ਜਿਹੜਾ ਕਿ ਤੇਲ ਬਣ ਕੇ ਤਿਆਰ ਹੋ ਗਿਆ, ਜਿਹੜਾ ਆਪਾਂ ਆਪਦੇ ਵਾਲਾਂ 'ਚ ਲਾ ਸਕਦੇ ਹਾਂ ਤੇ ਬਹੁਤ ਸਾਰੀਆਂ ਪ੍ਰੋਬਲਮਾਂ ਤੋਂ ਜਿਹੜਾ ਕਿ ਰਾਹਤ ਪਾ ਸਕਦੇ ਹਾਂ।
ਤੇ ਹਾਂਜੀ।
ਸੋ ਦੋਸਤੋ ਜੇ ਤੁਸੀਂ ਇਹ ਤੇਲ ਲਾਉਂਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਜੇ ਨਹੀਂ ਲਾਉਂਦੇ ਤਾਂ ਜ਼ਰੂਰ ਟਰਾਈ ਕਰੋ। ਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਦੇ ਵਿੱਚ ਕਮੈਂਟ ਕਰਿਓ ਤਾਂ ਜੋ ਤੁਹਾਡਾ ਨਾਮ ਆਪਾਂ ਨੈਕਸਟ ਵੀਡੀਓ ਦੇ ਵਿੱਚ ਲਵਾਂਗੇ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।